ਆਪੇ ਕੀ ਕਿਰਪਾ ਕਿਰਪਾ ਕੀ ਦੇ ਕਿਰਪਾ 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 ਉਹ ਕਰੀ ਜੈਸੇ ਐਸੀ ਐਸੀ ਬਖਸ਼ਰੀ ਲੈ ਪੰਕ ਨਨਕ ਪਰਮ ਕੁੰਗ ਕਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗਉਤੀ ਜੀ ਸਹਾਈ ਵਾਰ ਸ੍ਰੀ ਪਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਉਤੀ ਸਮਰਗ ਗੁਰੂ ਨਾਨਕ ਲਈ ਆਏ ਫਿਰ ਅੰਗਰ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਈ ਅਰਜਨ ਹਰ ਗੁਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਮਿੱਠੇ ਸਭ ਦੁਖ ਜਾਏ ਬੇਗ ਬਹਾਦਰ ਸਿਮਰਿਆ ਘਰ ਨੋਂ ਨਿਦ ਆਵੇ ਧਾਏ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਤੇ ਦਾਰਗਾਹ ਦਾ ਧਿਆਨ ਕਰਕੇ ਬੋਲੋ ਜੀ ਤਿਆਰਿਆਂ ਚੌਹਾਂ ਸਹਿਬਜਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਤੀਆਂ ਕੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੀਰਗ ਚਲਾਈ ਤੇਗ ਵਾਹੀ ਦੇਖ ਕੇ ਅਨ ਡੇਟ ਕੀਤਾ ਤੇਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੇ ਜੀ ਸਿੰਘੜੀਆਂ ਨੇ ਧਰਮ ਹਿਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸ ਨਾਲ ਨਿਭਾਈ ਤੇਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬੱਲੋ ਜੀ ਕੋ ਕਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਭਰ ਕੇ ਬੱਲੋ ਜੀ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵੜ ਕਾ ਸਦਕਾ ਸਰਬਸੋਖ ਹੋਵੀਂ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸ਼ਿਆਰੇ ਆਏ ਤ ਦੇਗ ਤੇਗ ਫਤਿਹ ਬਿਰਦ ਕੀ ਪੈ ਜਿ ਪੰਥ ਕੀ ਜੀਤ ਸ੍ਰੀ ਸਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲ ਬੱਲੋ ਜੀ ਸਕਾਨੋਂ ਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਬਵੇਤ ਦਾਣ ਵਸਾਹਾ ਦਾਣ ਪਰੂਸਾ ਦਾਣ ਦਾਨ ਸਿਰਦਾਨ ਨਾਮਦਾਨ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਢੰਡੇ ਬੁੰਗ ਜੁਗੋ ਜੁਗ ਅਟਲ ਧਰਮ ਦਾ ਜੈਕਾਰ ਬੱਲੋ ਜੀ ਸਤਿਗੁਰ ਦਾ ਮਨ ਮੀਵਾ ਮਤ ਉੱਚ ਮਤ ਦਾ ਰਾਖਾ ਆਪ ਵਾਹੀ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਹਾਈ ਦਤਾਰ ਜੀਓ ਸਰੀਰ ਨਾ ਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾ ਤੋਂ ਪੰਥ ਨੂੰ ਵਿਸੋੜਿਆ ਗਿਆ ਜਨਾ ਦੇ ਖੁੱਲੇ ਵਰਸ਼ਨ ਗਦਾਰ ਸੇਵਾ ਸੰਭਾਰਦਾ দান ਖਾਲਸਾ ਜੀ ਨੂੰ ਬਖਸ਼ੋ ਹੇ ਨਮਨਿਆਂ ਦੀ ਮਾਨ ਸਤਿਗੁਰੂ ਨਿਤਾਣਿਆਂ ਦੀ ਤਾਨ ਨੀਤਿਆਂ ਦੀ ਓਟ ਸੱਚੇ ਕਿਤਾਵਾਹੀ ਗੁਰੂ ਧੰਨ ਧੰਨ ਸਾਧਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪੈਰ ਰੈਣ ਬਤੀਤ ਹੋਈ ਆਇਆ ਚਾਰ ਪੈਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤਨਾਬੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਾਵਨ ਗੁਰਦੁਆਰ ਦੇ ਅੰਦਰ ਆਪ ਜੀ ਦੇ ਸੰਗਠਨ ਪਿਆਰੇ ਹਨ ਕਿਰਪਾ ਕਰੇ ਸੰਗਠਨਾਂ ਦੇ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦੇਦਾਰ ਪਾਵਨ ਪਵਿੱਤਰ ਉਪਦੇਸ਼ ਕਰਿ ਸ਼ਕੇ ਨਿਹਾਲ ਕਰੋ ਮੰਦਰ ਆਏ ਸੰਗਤियां ਹਾਜ਼ਰੀਆਂ ਦਰ ਪਰਵਾਲ ਕਰਨੀਆਂ ਦਰੋ ਘਰੋ ਸਿੱਖੀ ਸੁਧਤ ਪਰੂਸਾ ਨਾਮਦਾਨ ਬਖਸ਼ਣਾ ਸੋਭ ਭਾਵਨਾ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਣੀ ਆਪ ਜੀ ਕਰੋ ਕਿਰਪਾ ਪਾਵਨ ਸਰੂਪ ਸੁਖ ਸੰ ਅਸਥਾਨ ਤੇ ਸਾਨਤੇ ਲਜਾਨ ਦੀ ਆਗਿਆ ਬਖਸ਼ੇ ਜੀ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸਰਬਤ ਕਾਰਜ ਰਾਸ ਕਰਨੇ ਸੋ ਪਿਆਰੇ ਮੀਲੇ ਜੰਨਾ ਮਿਲਿਆ ਤੁਰ ਨਾਮ ਚੇਤੇ ਆਵੀ ਨਾਮ ਗੁਨਾਮ ਚਰਦੀ ਕਲਾ ਤੇਰੇ ਭਾਨੇ ਸਰਬਤ ਦੋਤਲਾ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਲੇ ਸਾਨ